ਨਾ ਚੁੱਕਦੀ, ਓਦਾਂ ਤਾਂ ਉਹਨੇ ਕਰਨਾ ਨਹੀਂ ਸੀ। ਮੇਰਾ ਵੀ ਦਾਅ ਹੋਣ ਹੀ ਲੱਗਣਾ ਸੀ।
ਤੇ ਚਲੋ ਤੁਸੀਂ ਵੀ ਕਰ ਲਈਆਂ ਹੋਣੀਆਂ ਆਪਣੀਆਂ।
ਕਰ ਲਈਆਂ ਫਿਰ ਜੋ ਮੇਰੇ ਕੋ ਹੋਇਆ। ਮੈਨੂੰ ਡਰ ਸੀ ਤੇਰਾ?
ਚਲੋ ਠੰਡ ਪੈ ਗਈ ਤੁਹਾਨੂੰ ਵੀ ਕਰਕੇ।
ਮੈਨੂੰ ਵੀ ਪੈ ਗਈ, ਤੈਨੂੰ ਪਈ ਨਾ ਗੱਲ ਦੀ, ਤੇ ਹੁਣ ਮੈਨੂੰ ਵੀ ਪੈ ਗਈ ਫਿਰ।
ਤੇ ਮੈਨੂੰ ਤੇ ਪੈਣੀ ਸੀ, ਤੇ ਨਾਲੇ ਮੈਂ ਤੇ ਦੱਸਣਾ ਸੀ ਵੀ ਜਦੋਂ ਉਹ ਮੇਰੇ ਨਾਲ ਕੂੰਦੇ ਬੋਲਦੇ ਨਹੀਂ ਆ ਤੇ ਤੁਸੀਂ ਉਹਨਾਂ ਨੂੰ ਕਿਉਂ ਸੱਦ ਕੇ ਬਹਿ ਗਏ?
ਹੁਣ ਨਾ ਤੇਰੇ ਕਲੇਜੇ ਠੰਡ ਪੈ ਗਈ ਹੋਣੀ ਆ, ਜੋ ਹੋਈਆਂ ਬੀਤੀਆਂ ਗਵਾਂਢੀਆਂ ਘਰ ਵੀ ਦੱਸ ਆਈ ਹੋਣੀ ਆ। ਹੁਣ ਆਣ ਕੇ ਫਿਰ ਮੱਥਾ ਲਾ ਲਿਆ।
ਮੰਮੀ, ਜੇ ਮੈਂ ਕਿਸੇ ਪਾਸੇ ਚੱਲ ਜਾਂ ਤੇ ਫਿਰ ਮੈਂ ਗੱਲਾਂ ਦੱਸਣ ਜਾਨੀ ਆ।
ਨੀਗਾ ਵੀ ਮੇਰਾ ਸਹੁਰਾ ਬੰਬੀ ਤੋਂ ਆਇਆ ਵਾ, ਰੋਟੀ ਪਾਣੀ ਵੀ ਦੇਣਾ ਵਾ, ਉੱਡ ਗਈ ਗਵਾਂਢੀਆਂ ਦੇ ਘਰ। ਫੋਨ ਨਹੀਂ ਖੜਿਆ ਨਾਲ, ਕਿਹਦਾ ਆ ਗਿਆ ਫੋਨ? ਇਹ ਦਿਲਬਾਗ ਦਾ ਵਾ। ਚੰਗਾ ਹੋਇਆ ਘਰ ਤੇ ਹੈ ਨੀ ਗੀ, ਗੱਲ ਕਰਕੇ ਤੇ ਇਹਨੂੰ ਮੱਤ ਦਿੰਨੀ ਇੱਕ ਵਾਰ ਮੈਂ। ਹੈਲੋ, ਸਤਿ ਸ੍ਰੀ ਅਕਾਲ। ਨਾ ਤੂੰ ਤਾਂ ਫੋਨ ਲਾਉਣੋਂ ਹੀ ਭੁੱਲ ਗਿਆ ਕਿਤੇ ਵੀ ਮੇਰਾ ਮਾਂ ਪਿਓ ਵੀ ਜਿੰਦਾ ਜਾਗਦਾ ਮਗਰ ਹੈਗਾ ਵਾ। ਆਹੋ, ਬੜਾ ਤੈਨੂੰ ਕੰਮ ਆ, ਜਦੋਂ ਘਰ ਦੀ ਨੂੰ ਫੋਨ ਕਰਨਾ ਹੁੰਦਾ ਨਾ, ਉਦੋਂ ਨਹੀਂ ਕੰਮ ਹੁੰਦਾ, ਸਾਡੇ ਵਾਰੀ ਤੈਨੂੰ ਕੰਮ ਦੇਖ ਪੈਂਦਾ। ਤੂੰ ਤੇ ਸਾਡੀ ਵੀ ਇੱਜ਼ਤ ਖਰਾਬ ਕਰਤੀ ਆ। ਆ ਤੇ ਸਗਾਤ ਗਈ ਸੀ ਗਵਾਂਢੀਆਂ ਦੇ ਘਰ, ਤੇ ਫੋਨ ਛੱਡ ਗਈ ਘਰ, ਨਹੀਂ ਤੇ ਮੇਰੇ ਨਾਲ ਤੇਰੀ ਗੱਲ ਕਿੱਥੋਂ ਹੋਣੀ ਸੀ? ਮੈਂ ਤੈਨੂੰ ਜੰਮਿਆ ਪਾਲਿਆ ਵਾ, ਮਾਂ ਪਿਓ ਭੁੱਲ ਗਿਆ ਤੈਨੂੰ? ਇੱਥੇ ਸਾਡੇ ਨਾਲ ਸ਼ਰੀਕਾ ਬਣਾਇਆ ਵਾ, ਉੱਥੇ ਭਰਾ ਭਰਜਾਈ ਨਾਲ ਬਣਾਇਆ ਇਹਨੇ, ਇਹੋ ਹੀ ਚੰਗੀ ਰਹਿ ਗਈ ਆ। ਵੇ ਗਰਮ ਤੇ ਮੈਂ ਹੋਣਾ ਹੀ ਆ, ਜਦੋਂ ਤੁਹਾਡੀਆਂ ਕਰਤੂਤਾਂ ਹੀ ਏਦਾਂ ਦੀਆਂ ਵਾ। ਕਦੀ ਆਂਦੇ ਜੇ ਅੱਧ ਪੈਲੀ ਦਾ ਚਾਹੀਦਾ, ਕਦੀ ਕੁਛ ਚਾਹੀਦਾ। ਉਦਣ ਪਿਓ ਆਪਣੇ ਨਾਲ ਦੀ ਗੱਲ ਕੀਤੀ ਸੀ, ਮੇਰੇ ਨਾਲ ਕਰ ਦੋ, ਤੈਨੂੰ ਸਾਰੀ ਪੈਲੀ ਨਾਲ ਲਵਾਉਂਦੀ ਮੈਂ। ਨਾ ਤੈਨੂੰ ਤਨਖਾਹ ਮਿਲਦੀ ਨੀ ਗੀ? ਆਂਦੀ ਉਹ ਪੈਸੇ ਨਹੀਂ ਪਾਉਂਦਾ, ਤਨਖਾਹ ਨਹੀਂ ਮਿਲਦੀ, ਤੁਸੀਂ ਦਓ ਪੈਸੇ। ਇੱਥੇ ਮਸ਼ੀਨ ਰੱਖੀ ਤੇਰੇ ਪਿਓ ਨੇ ਵੀ ਨੋਟ ਛਾਪੀ ਜਾਂਦਾ ਵਾ? ਕਾਹਦਾ ਖਰਚਾ ਵਾ ਉਹਦਾ? ਇੱਕ ਤਾਂ ਮੁੰਡਾ ਸਕੂਲ ਜਾਂਦਾ ਵਾ, ਉਹਦੀ ਫੀਸ ਵੀ ਨਹੀਂ ਦੇ ਸਕਦੀ। ਜੇ ਨਹੀਂ ਨਾ ਤਨਖਾਹ ਮਿਲਦੀ ਤਾਂ ਘਰ ਆ ਜਾ, ਇੱਥੇ ਬਹਿ ਕੇ ਕੀ ਕਰਨਾ ਤੂੰ? ਆਹੋ, ਜਾਂ ਉਹਨੂੰ ਸਮਝਾ ਦੀਂ ਵੀ ਬੰਦਿਆਂ ਵਾਂਗ ਘਰ ਰਹਿਣਾ ਤਾਂ ਰਹਿ, ਲੈ ਜਾ ਨਹੀਂ ਤੇ ਨਾਲ ਹੀ ਉਹਨੂੰ ਸਗਾਤ ਨੂੰ ਵੀ। ਨਾ ਕਿਤੇ ਕੰਮ ਦਾ ਨਾ ਧੰਦੇ ਦਾ, ਉੱਡ ਜਾਂਦੀ ਗਵਾਂਢੀਆਂ ਦੇ ਘਰ ਚੁਗਲੀਆਂ ਕਰਨ ਵਾਸਤੇ। ਅੱਛਾ, ਤੇ ਉਹ ਮੇਰੀ ਮਰਜ਼ੀ, ਮੈਂ ਸੱਦ ਲਿਆ ਫਿਰ, ਮੈਨੂੰ ਡਰ ਪਿਆ ਸੀ ਤੁਹਾਡਾ ਦੋਵਾਂ ਦਾ। ਨਹੀਂ ਬੋਲਦੀ ਤੇ ਇਹਨਾਂ ਦੀਆਂ ਡਾਂਗਾਂ ਚੱਲੀਆਂ ਸੀ। ਜੇ ਉਹ ਘਰ ਆ ਹੀ ਗਏ ਸੀ, ਸੱਤ ਕੁ ਸੱਤ ਕਰਦੀ, ਚਾਹ ਪਾਣੀ ਬਣਾ ਕੇ ਪਿਆਲਦੀ, ਉਹਨਾਂ ਦਾ ਵੀ ਗੁੱਸਾ ਠੰਡਾ ਹੋ ਜਾਂਦਾ।
ਤੇ ਮੁੜ ਕੇ ਨਹੀਂ ਜਾਣਾ ਮਰਨਾ ਇਹਨੇ ਉੱਥੇ। ਸਾਰਾ ਕਸੂਰ ਮੁੰਡਿਆ ਤੇਰਾ, ਵੱਢਣ ਵਾਲਾ ਤੂੰ ਆ। ਤੂੰ ਚੰਗਾ ਹੋਵੇਂ ਨਾ ਸਟੈਂਡ ਤੇ, ਇਹਦੀ ਜੁਰਤ ਨਹੀਂ ਗੱਲ ਕਰਦੀ। ਤੂੰ ਇਹਨੂੰ ਸਿਰ ਤੇ ਚੜਾਇਆ ਵਾ। ਆਹੋ, ਉਹ ਤੇ ਤੈਨੂੰ ਚੰਗੀ ਲੱਗਣੀ ਆ, ਉਹੋ ਹੀ ਸੱਚੀ ਆ, ਮਾਂ ਪਿਓ ਤੇ ਝੂਠਾ ਹੋ ਗਿਆ। ਮਾਰ ਦੋ ਮਾਂ ਪਿਓ ਨੂੰ ਕੋਈ ਦੇ ਕੇ, ਚੰਗਾ। ਉਹੋ ਹੀ ਸਾਂਭ ਲੈ ਸਾਰਾ ਕੁਝ। ਚੰਗਾ ਚੰਗਾ, ਜਾ ਕੰਮ ਤੇ। ਹੁਣ ਸੱਚੀਆਂ ਸੁਣਾਈਆਂ ਤੇ ਹੁਣ ਕੰਮ ਦਾ ਚੇਤਾ ਆ ਗਿਆ, ਕੰਮ ਤੇ ਚੱਲਿਆ ਵਾਂ। ਚੱਲ ਆ ਵੀ ਚੰਗਾ ਹੋਇਆ, ਸਗਾਤ ਗਈ ਸੀ, ਇਹਦੇ ਵੀ ਚੌਲ ਠੰਡੇ ਮੈਂ ਚੰਗੇ ਕੀਤੇ ਹੁਣ। ਹੁਣ ਫੇਰ ਵੇਖੀਂ ਦੱਸਣਾ, ਮੰਮੀ ਏਦਾਂ ਆਂਦੀ ਸੀ ਤੇ ਮੰਮੀ ਏਦਾਂ ਆਂਦੀ ਸੀ।
ਵੇਖਾਂ ਕਿੱਦਾਂ ਪਈ ਆ ਹੁਣ। ਲੜ ਕੇ ਤੇ ਹੁਣ ਬਾਲ ਨਿਕਲ ਗਿਆ ਹੋਣਾ ਤੇ ਹੁਣ ਨੀਂਦ ਆ ਗਈ ਹੋਣੀ। ਹੁਣ ਵੀ ਘਰੇ ਹੀ ਰਹਿ ਗਿਆ, ਕਿਤੇ ਕਿਸੇ ਦਾ ਆਉਂਦਾ ਹੀ ਨਾ ਹੋਵੇ। ਫੋਨ ਇੱਥੇ ਹੈ ਹੀ ਨਹੀਂ। ਕਿੱਥੇ ਰੱਖ ਕੇ ਗਈ ਸੀ ਮੈਂ? ਰਸੋਈ 'ਚ ਵੇਖਾਂ ਭਲਾ। ਫੋਨ ਤੇ ਇੱਥੇ ਵੀ ਹੈ ਨਹੀਂ। ਕਿੱਥੇ ਗਿਆ ਰੱਖਿਆ ਹੋਊਗਾ ਮੈਂ? ਬਾਹਰ ਵੇਖਾਂ ਭਲਾ। ਲੈ, ਫੋਨ ਤੇ ਆ ਪਿਆ। ਮੰਮੀ, ਫੋਨ ਆਇਆ ਸੀ ਕਿਸੇ ਦਾ, ਮੈਂ ਤੇ ਅੰਦਰ ਲੱਭਣ ਡਈ ਸੀ। ਮੈਂ ਅੰਦਰ ਰੱਖ ਕੇ ਗਈ ਸੀਗੀ।
ਫੋਨ ਦਿਲਬਾਗ ਦਾ ਆਇਆ ਸੀ।
ਅੱਛਾ, ਇਹਨਾਂ ਦਾ ਆਇਆ ਸੀ?
ਆਹੋ।
ਠੀਕ ਆ।
ਜਿਹੜੀਆਂ ਤੂੰ ਹੋਈਆਂ ਬੀਤੀਆਂ ਦੱਸੀਆਂ ਸੀ, ਉਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਉਹਨਾਂ ਨੂੰ ਕਿਉਂ ਸੱਦਿਆ? ਕੋਈ ਘਰ ਦੀ ਗੱਲ ਦਾ ਪਰਦਾ ਵੀ ਰੱਖ ਲਈਦਾ ਹੁੰਦਾ ਵਾ। ਉਹ ਪਰਦੇਸਾਂ 'ਚ ਬੈਠਾ ਕਿ ਨਿੱਕੀ ਨਿੱਕੀ ਗੱਲ ਉਹਦੇ ਕੰਨਾਂ 'ਚ ਪਾਉਣੀ ਆ?
ਠੀਕ ਆ, ਜਿਹੜੀਆਂ ਇਹੋ ਜਿਹੀਆਂ ਗੱਲਾਂ ਵਾ ਨਾ, ਉਹਨਾਂ ਦਾ ਮੈਂ ਪਰਦਾ ਰੱਖ ਲਿਆ ਕਰਾਂ, ਉਹਨੂੰ ਨਾ ਦੱਸਿਆ ਕਰਾਂ। ਤੇ ਜਿਹੜੀਆਂ ਤੁਸੀਂ ਨਿੱਕੀਆਂ ਨਿੱਕੀਆਂ ਦੱਸਦੇ ਰਹਿੰਦੇ ਉਹਨਾਂ ਨੂੰ, ਉਹ?
ਨਹੀਂ, ਉਹਦਾ ਤਾਂ ਕਦੇ ਫੋਨ ਹੀ ਨਹੀਂ ਆਇਆ। ਆਹ ਤਾਂ ਤੂੰ ਉੱਜੜੀ ਹਾਂ ਉਹਨਾਂ ਦੇ ਘਰ, ਤੇ ਫੋਨ ਰਹਿ ਗਿਆ ਘਰ ਤੇ ਤਾਂ ਮੇਰੀ ਗੱਲ ਹੋ ਗਈ।
ਦੱਸਦੇ ਹੀ ਰਹੇ ਪਹਿਲਾਂ, ਹੁਣ ਤਾਂ ਹੀ ਨਹੀਂ ਉਹ ਗੱਲ ਕਰਦਾ ਹੈਗਾ।
ਉਹ ਤੇ ਕਰਦਾ ਵਾ, ਤੂੰ ਹੀ ਫੋਨ ਬੰਦ ਕਰਾਤਾ ਵਾ।
ਚਲੋ ਏਦਾਂ ਹੀ ਸਮਝ ਲਓ, ਤੇ ਜੇ ਆਇਆ ਸੀ ਤੇ ਫਿਰ ਤੁਸੀਂ ਚੁੱਕਦੇ ਹੀ ਨਾ, ਰਹਿਣ ਦਿੰਦੇ ਫਿਰ।
ਕਿਉਂ ਨਾ ਚੁੱਕਦੀ? ਓਦਾਂ ਤਾਂ ਉਹਨੇ ਕਰਨਾ ਨਹੀਂ ਸੀ। ਮੇਰਾ ਵੀ ਦਾਅ ਹੋਣ ਹੀ ਲੱਗਣਾ ਸੀ।
ਤੇ ਚਲੋ ਤੁਸੀਂ ਵੀ ਕਰ ਲਈਆਂ ਹੋਣੀਆਂ ਆਪਣੀਆਂ।
ਕਰ ਲਈਆਂ ਫਿਰ ਜੋ ਮੇਰੇ ਕੋ ਹੋਇਆ। ਮੈਨੂੰ ਡਰ ਸੀ ਤੇਰਾ?
ਚਲੋ ਠੰਡ ਪੈ ਗਈ ਤੁਹਾਨੂੰ ਵੀ ਕਰਕੇ।
ਮੈਨੂੰ ਵੀ ਪੈ ਗਈ, ਤੈਨੂੰ ਪਈ ਨਾ ਗੱਲ ਦੀ, ਤੇ ਹੁਣ ਮੈਨੂੰ ਵੀ ਪੈ ਗਈ ਫਿਰ।
ਤੇ ਮੈਨੂੰ ਤੇ ਪੈਣੀ ਸੀ, ਤੇ ਨਾਲੇ ਮੈਂ ਤੇ ਦੱਸਣਾ ਸੀ ਵੀ ਜਦੋਂ ਉਹ ਮੇਰੇ ਨਾਲ ਕੂੰਦੇ ਬੋਲਦੇ ਨਹੀਂ ਆ ਤੇ ਤੁਸੀਂ ਉਹਨਾਂ ਨੂੰ ਕਿਉਂ ਸੱਦ ਕੇ ਬਹਿ ਗਏ?
ਹੁਣ ਨਾ ਤੇਰੇ ਕਲੇਜੇ ਠੰਡ ਪੈ ਗਈ ਹੋਣੀ ਆ, ਜੋ ਹੋਈਆਂ ਬੀਤੀਆਂ ਗਵਾਂਢੀਆਂ ਘਰ ਵੀ ਦੱਸ ਆਈ ਹੋਣੀ ਆ। ਹੁਣ ਆਣ ਕੇ ਫਿਰ ਮੱਥਾ ਲਾ ਲਿਆ।
ਮੰਮੀ, ਜੇ ਮੈਂ ਕਿਸੇ ਪਾਸੇ ਚਲ ਜਾਂ ਤੇ ਫਿਰ ਮੈਂ ਗੱਲਾਂ ਦੱਸਣ ਜਾਨੀ ਆ, ਤੇ ਜੇ ਤੁਸੀਂ ਚਲ ਜਾਓ ਫੇਰ ਨਹੀਂ ਤੁਸੀਂ ਗੱਲਾਂ ਦੱਸਣ ਜਾਂਦੇ?
ਨਹੁੰ ਧੀ ਆ, ਅਕਲ ਕਰ, ਲੋਕਾਂ ਦੇ ਘਰ ਜਾਂਦੀ ਚੰਗੀ ਲੱਗਦੀ ਆ?
ਮੈਂ ਤੇ ਗਵਾਂਢ ਨੂੰ ਦੱਸਿਆ ਤੇ ਤੁਸੀਂ ਤੇ ਰਿਸ਼ਤੇਦਾਰਾਂ 'ਚ ਰੌਲੀ ਪਾਈ ਆ ਸਾਰੇ।
ਸੱਚੀ ਪਾਈ, ਕੋਈ ਝੂਠੀ ਤੇ ਨਹੀਂ ਪਾਈ?
ਤੇ ਮੈਂ ਵੀ ਫੇਰ ਸੱਚੀਆਂ ਹੀ ਕਰਕੇ ਆਈ, ਮੈਂ ਝੂਠੀਆਂ ਤਾਂ ਨਹੀਂ ਕਰਕੇ ਆਈ।
ਚੱਲ ਜਾ, ਦੋ ਘਰ ਪਰੇ ਰਹਿ ਗਏ ਹੋਣੇ, ਉਧਰ ਵੀ ਚੱਲ ਜਾਂਦੀ ਓ।
ਤੇ ਚੱਲ ਜੂੰਗੀ ਫਿਰ।
ਸ਼ਾਮਾਂ ਨੂੰ ਆ ਜਾਂਦੀ ਓ।
ਬਥੇਰਾ ਡਰ ਡਰ ਕੇ ਵੇਖ ਲਿਆ ਵਾ, ਹੁਣ ਨਹੀਂ ਮੈਂ ਡਰਦੀ ਤੁਹਾਡੇ ਕੋਲੋਂ। ਮੇਰਾ ਜਿੱਥੇ ਦਿਲ ਕਰੂਗਾ ਨਾ, ਮੈਂ ਉੱਥੇ ਹੀ ਜਾਣਾ ਵਾ।
ਜਾ ਜਾ, ਸਾਰੇ ਪਿੰਡ 'ਚ ਜਾ। ਗਿੱਠ ਲੰਮੀ ਜ਼ਬਾਨ ਹੀ ਛੱਡੀ ਆ, ਹੋਰ ਤੇ ਕਰਤੂਤ ਪੱਲੇ ਕੁਛ ਨਹੀਂ ਹੈਗੀ।
ਹੈਲੋ।
ਹੋਰ ਸੁਣਾ ਮੰਮੀ, ਕੀ ਕਰਨ ਡਈ ਆ?
ਕਰਨਾ ਕੀ ਆ, ਪੰਘੂੜੇ ਚ ਪਾ ਕੇ ਬੈਠੀ ਆ ਇਹਨੂੰ, ਹੂਟੇ ਦੇਣ ਡਈ ਸਗਾਤ ਜੀ ਨੂੰ, ਨਾ ਚੁੱਪ ਕਰਦੀ ਨਾ ਕੋ।
ਨਹੀਂ ਤੇ ਉਹ ਕੀ ਕਰਨ ਡਈ ਆ? ਤੂੰ ਤੇ ਪਾ ਕੇ ਬੈਠੀ ਇਹਨੂੰ।
ਉਹ ਵੀ ਇਸ ਤਰ੍ਹਾਂ ਤੁਰੀ ਫਿਰਦੀ ਆ, ਭਾਵੇਂ ਕੰਮ ਕੁਮ ਡਈ ਕਰਨ।
ਤੇ ਤੂੰ ਕਾਹਤੋਂ ਨਹੀਂ ਇਹਨੂੰ ਤੇ ਤੂੰ ਚੁੱਪ ਕਰਕੇ ਬਹਿ ਜਾ, ਆਪੇ ਦੇਣ ਚਾਹੇ ਨਾ ਦੇਣ।
ਚੱਲ ਫਿਰ ਹੁਣ ਰੋਂਦੀ ਵੇਖੀ ਵੀ ਨਹੀਂ ਜਾਂਦੀ ਲਾਗੇ, ਕੀ ਬੰਦਾ ਕਰੇ ਫਿਰ ਹੁਣ।
ਤੇਰੇ ਕੋਲ ਪਤਾ ਨੀ ਕਿਉਂ ਨਹੀਂ ਰੋਂਦੀ ਵੇਖੀ ਜਾਂਦੀ, ਮੈਨੂੰ ਤਾਂ ਅੱਗੇ ਪਤਾ ਹੀ ਗਿਆ ਵੀ ਤੂੰ ਇਹੋ ਕੁਝ ਕਰਨਾ। ਤੇ ਮੇਰੀ ਗੱਲ ਸੁਣ, ਮੈਂ ਫੋਨ ਤੈਨੂੰ ਤਾਂ ਲਾਇਆ ਸੀਗਾ ਕਿ ਉਦਣ ਤੂੰ ਘੱਲਿਆ ਸੀ ਇਹਨਾਂ ਨੂੰ ਇੱਥੇ?
ਕਿੱਥੇ?
ਹਾਏ ਹਾਏ, ਤੈਨੂੰ ਪਤਾ ਹੀ ਨਹੀਂਗਾ ਇਹ ਮੇਰੇ ਕੋਲ ਆਏ ਸੀਗੇ।
ਨਹੀਂ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਵੀ ਮੇਰੇ ਨਾਲ ਨਾ ਇਹਨਾਂ ਨੇ ਦੱਸਿਆ ਵੀ ਅਸੀਂ ਗਏ ਆ ਉੱਥੇ।
ਵੇਖ ਲੈ ਮੰਮੀ, ਓਦਾਂ ਇਹਨਾਂ ਦੀਆਂ ਚਲਾਕੀਆਂ, ਉਧਰੋਂ ਮੇਰੀ ਸੱਸ ਤੇ ਇਧਰੋਂ ਇਹ ਦੋਵੇਂ ਜਣੇ।
ਇਹ ਤੇ ਮੇਰੇ ਨਾਲ ਫੱਜ ਮਾਰ ਕੇ ਗਏ, ਮੈਂ ਟੀਕਾ ਲਵਾਉਣ ਚੱਲਿਆ ਤੇ ਨਾਲੇ ਕੁੜੀ ਦੇ ਕੱਪੜੇ ਲਿਆਉਣੇ, ਤੇ ਮੈਂ ਕਿਹਾ ਚੱਲ ਜਾ ਲੈ ਆਓ, ਨਾਲੇ ਲਵਾਓ ਜਾ ਕੇ।
ਆਪਸ ਵਿੱਚ ਸਲਾਹਾਂ ਕਰਕੇ ਪਤਾ ਨਹੀਂ ਕਿ ਮੇਰੀ ਸੱਸ ਨੇ ਇਹਨਾਂ ਨੂੰ ਫੋਨ ਕੀਤਾ ਜਾਂ ਇਹਨਾਂ ਨੇ ਕੀਤਾ, ਤੇ ਇੱਥੇ ਆਏ ਸੀ।
ਅੱਛਾ, ਦੋਵੇਂ ਜੀ ਆਏ ਸੀ?
ਦੋਵੇਂ ਜੀ ਆਏ ਸੀ, ਕੁੜੀ ਨੂੰ ਲੈ ਕੇ। ਉਹ ਵੀ ਸਵੇਰ ਤੋਂ ਤਿਆਰੀਆਂ ਕਰਦੀ ਸੀ। ਮੈਂ ਕਿਹਾ ਪਤਾ ਨਹੀਂ ਕਿੰਨੇ ਆਉਣਾ, ਪੁੱਛਿਆ ਮੰਮੀ ਨੂੰ।
ਲੈ।
ਕਰਦੀ ਕਰਦੀ ਦੇ ਵਿੱਚ ਜਦੋਂ ਇਹਨੇ ਦੱਸਿਆ ਤੇ ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਇਹ ਘਰ ਆ ਗਏ।
ਤੇ ਇਹਨਾਂ ਨੇ ਮੈਨੂੰ ਆਣ ਕੇ ਵੀ ਨੀ ਦੱਸਿਆ ਵੀ ਅਸੀਂ ਉੱਥੋਂ ਆਏ, ਤੇ ਇਹੋ ਮੈਂ ਆਂਦੇ ਸਾਨੂੰ ਲੇਟ ਹੋ ਗਏ, ਸ਼ਹਿਰ ਦੇ ਰਸ਼ ਬੜਾ ਸੀਗਾ ਤੇ ਤਾਂ ਅਸੀਂ ਜਰਾ ਕੁ ਲੇਟ ਹੋ ਗਏ ਆ।
ਜੇ ਚੱਲ ਮੰਮੀ, ਮੇਰੀ ਸੱਸ ਨੇ ਵੀ ਇਹਨਾਂ ਨੂੰ ਫੋਨ ਕੀਤਾ ਹੋਊਗਾ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਸੀ ਮਾੜੀ ਮੋਟੀ ਕਿ ਚੱਲ ਕਿ ਜਦੋਂ ਉਹ ਨੀ ਸਾਡੇ ਨਾਲ ਕੂੰਦੀ ਬੋਲਦੀ ਚਾਹੇ ਕਿੱਦਾਂ ਵਾ, ਤੇ ਅਸੀਂ ਉੱਥੇ ਕਿਉਂ ਜਾਈਏ? ਇਹ ਇੱਥੇ ਤਮਾਸ਼ਾ ਲਾਉਣ ਹੀ ਆਏ ਸੀ ਨਾ।
ਨਹੀਂ ਤੇ ਸ਼ਰਮ ਨਹੀਂ ਆਈ? ਉਹਨਾਂ ਨੂੰ ਤਾਂ ਧੱਕੇ ਮਾਰ ਮਾਰ ਕੱਢਿਆ ਬਾਹਰ, ਤੇ ਉਦੋਂ ਸ਼ਰਮ ਨਹੀਂ ਆਈ ਜਾਂਦਿਆਂ ਨੂੰ ਇਹਨਾਂ ਨੂੰ, ਕਿਉਂ ਗਏ?
ਰਿਸ਼ਤੇਦਾਰੀ ਤੇ ਇਹਨਾਂ ਦੀ ਹੀ ਮੇਰੇ ਨਾਲ, ਇਹਨਾਂ ਨੇ ਮੇਰਾ ਕਰਕੇ ਆਉਣਾ ਸੀ ਤੇ ਉਹਨਾਂ ਦਾ ਕਰਕੇ ਆਉਣਾ ਸੀ ਭਲਾ?
ਇਹਨਾਂ ਨੇ ਉਹਨਾਂ ਨਾਲ ਮਨਾ ਲਈ ਆ।
ਉਹੋ ਹੀ ਤੇ ਗੱਲ ਵਾ, ਗੁੱਸਾ ਤੇ ਮੈਨੂੰ ਬੜਾ ਚੜ੍ਹਿਆ ਸੀ। ਪਹਿਲਾਂ ਤੇ ਮੇਰਾ ਇਰਾਦਾ ਸੀ ਵੀ ਜਿੱਦਾਂ ਉੱਥੋਂ ਉਦਣ ਇਹਨਾਂ ਨੇ ਮੈਨੂੰ ਭਜਾਇਆ ਨਾ, ਇਹਨਾਂ ਨੂੰ ਵੀ ਭਜਾਵਾਂ। ਫੇਰ ਮੈਂ ਕਿਹਾ ਮਨਾ ਛੱਡ, ਐਵੇਂ ਇੱਥੇ ਤਮਾਸ਼ਾ ਵੇਖਣਗੇ ਲੋਕੀ। ਪਰ ਇਹ ਸੀ ਵੀ ਮੈਂ ਇਹਨਾਂ ਨੂੰ ਕਵਾਇਆ ਬੁਲਾਇਆ ਨਹੀਂ ਹੈਗਾ ਤੇ ਨਾ ਮੈਂ ਚਾਹ ਪਾਣੀ ਬਣਾਇਆ ਫਿਰ।
ਲਾਇਆ ਤੂੰ ਵੀ ਲਾ ਕੇ ਦੱਸਣਾ ਸੀ ਉੱਥੇ ਜਾ ਕੇ, ਇਹਨਾਂ ਨੂੰ ਪਤਾ ਲੱਗਦਾ ਨਾ ਇਸ ਦਾ।
ਉਹ ਮੰਮੀ, ਇਹਨਾਂ ਦਾ ਜਲੂਸ ਥੋੜੀ ਨਿਕਲਣਾ ਸੀ, ਇੱਥੇ ਮੇਰਾ ਹੀ ਨਿਕਲਣਾ ਸੀ। ਮੇਰੇ ਆਂਢ ਗੁਆਂਢ ਨੇ ਮੈਨੂੰ ਹੀ ਆਖਣਾ ਸੀ, ਆਖਣਾ ਭਰਾ ਭਰਜਾਈ ਆਏ ਆ ਤੇ ਇਹਨੇ ਤਮਾਸ਼ਾ ਲਾਇਆ। ਨਾਲੇ ਮੇਰੀ ਸੱਸ ਤੇ ਅੱਗੇ ਇਹੋ ਚਾਹੁੰਦੀ ਸੀ ਵੀ ਤਮਾਸ਼ਾ ਲੱਗੇ, ਤੇ ਪਰ ਮੈਂ ਨਹੀਂ ਲਾਇਆ।
ਉਹ ਤੇ ਵੇਖਣਾ ਚਾਹੁੰਦੀ ਹੈ ਵੀ ਇਹੋ ਜਿਹਾ ਲੈ ਲੱਗੇ ਕੋਈ ਇੱਥੇ ਚੰਗੀ ਤਰ੍ਹਾਂ।
ਇਸੇ ਕਰਕੇ ਤਾਂ ਉਹਨੇ ਸੱਦੇ ਸੀਗੇ। ਤੇ ਮੇਰਾ ਮੰਮੀ ਇੱਕ ਹੋਰ ਇਰਾਦਾ ਵਾ ਵੀ ਓਦਾਂ ਤਾਂ ਨਹੀਂ ਮੈਂ ਇਹ ਕੰਮ ਕਰਨਾ ਹੈਗਾ, ਮੇਰਾ ਇਰਾਦਾ ਵੀ ਕਿਸੇ ਦਿਨ ਆਵਾਂ ਤੇ ਆਹ ਪੈਲੀ ਵਾਲਾ ਜਿਹੜਾ ਸਿਆਪਾ ਨਾ, ਇਹਨੂੰ ਨਿਬੇੜ ਹੀ ਦਈਏ ਗਾਂਹ।
ਨਹੀਂ, ਮੈਨੂੰ ਇੱਕ ਵਾਰੀ ਇਹਨਾਂ ਨੇ ਪੁੱਛ ਲੈਂਦੇ ਵੀ ਤੁਸੀਂ ਮੈਨੂੰ ਦੱਸ ਕੇ ਤੇ ਜਾਂਦੇ ਵੀ ਅਸੀਂ ਚੱਲੇ ਆ ਉੱਥੇ।
ਜੇ ਤੂੰ ਪੁੱਛਣਾ ਵਾ ਪੁੱਛ ਲਾ, ਜੇ ਨਹੀਂ ਪੁੱਛਣਾ ਤੇ ਉਹ ਤੇਰੀ ਮਰਜ਼ੀ ਆ। ਪਰ ਆਹ ਪੈਲੀ ਜਿਹੜੀ ਆ ਨਾ, ਹੁਣ ਮੈਂ ਇਹਦਾ ਕੰਮ ਨਿਬੇੜ ਕੇ ਜਾਣਾ ਵਾ। ਉਦਾਂ ਨਹੀਂ ਸੀ, ਉਦਾਂ ਮੈਂ ਕਿਹਾ ਸ਼ਾਇਦ ਇਹ ਸੁਧਰ ਹੀ ਜਾਣਗੇ, ਪਰ ਆਹ ਜਿਹੜਾ ਹੁਣ ਇਹਨਾਂ ਨੇ ਮੇਰੀ ਹਿੱਕ ਤੇ ਦੀਵਾ ਬਾਲਿਆ ਵਾ ਨਾ ਆ ਕੇ, ਇਹਨਾਂ ਨੂੰ ਹੁਣ ਨਹੀਂ ਮੈਂ ਬਖਸ਼ਣਾ ਹੈਗਾ। ਹੁਣ ਮੈਂ ਪੈਲੀ ਵੇਚ ਕੇ ਹੀ ਜਾਣੀ ਆ ਆਪਣੇ ਹਿੱਸੇ ਦੀ ਬਸ।
ਆਹ ਤੇ ਬਖਸ਼ਣਾ ਕੀ ਆ ਇਹਨਾਂ ਨੂੰ, ਜਦੋਂ ਝੂਠ ਹੀ ਮਾਰੀ ਜਾਣਾ ਹਰ ਇੱਕ ਗੱਲ ਦੇ, ਫਿਰ ਸੱਚੇ ਬਣ ਜਾਂਦੇ ਵੀ ਅਸੀਂ ਹੈ ਹੀ ਬੜੇ ਸੱਚੇ ਆਂ।
ਨਾਲੇ ਮੇਰੀ ਸੱਸ ਵੀ ਕਰਦੀ ਰਹਿੰਦੀ, ਤੂੰ ਉੱਥੋਂ ਆਹ ਲੈ ਆਈ, ਤੂੰ ਉਹ ਲੈ ਆਈ, ਫਿਰ ਪਤਾ ਤੇ ਲੱਗੂਗਾ ਵੀ ਲੈ ਕੇ ਆਈ ਆ। ਕੋਈ ਨਹੀਂ, ਮੈਂ ਆਉਣੀ ਆ ਕਿਸੇ ਦਿਨ ਤੇ ਆ ਕੇ ਨਾ ਤੇ ਮੈਂ ਚਾਚੇ ਹੁਣਾਂ ਨਾਲ ਗੱਲ ਕਰਕੇ ਨਾ ਤੇ ਪੈਲੀ ਉਹਨਾਂ ਨੂੰ ਕਹਿਣਾ ਵਾ ਵੀ ਤੁਸੀਂ ਲੈ ਹੀ ਲਓ।
ਆ ਜਾ ਫਿਰ ਵੇਖ ਲਈਂ ਫਿਰ ਆਣ ਕੇ।
ਜੇ ਨਾ ਉਹਨਾਂ ਲੈਣੀ ਹੋਊਗੀ ਤਾਂ ਖਰੀਦਣ ਵਾਲੇ ਬਥੇਰੇ ਆ।
ਆ ਫੇਰ ਪਤਾ ਲੱਗੂਗਾ ਨਾ।
ਚੱਲ ਠੀਕ ਆ, ਉਹ ਵੀ ਬਾਹਰ ਵੱਲ ਨੂੰ ਗਈ ਸੀ, ਕਿਤੇ ਆ ਨਾ ਜਾਵੇ ਫੇਰ ਸੁਣ ਕੇ ਤੇ ਉਸੇ ਵੇਲੇ ਤੇ ਇਹਨੂੰ ਫੋਨ ਲਾ ਦੇਣਾ ਵਾ ਲਵਲੀ ਨੂੰ ਵੀ ਮੈਂ ਦੱਸ ਲਾਂ ਉਹਨੂੰ ਛੇਤੀ ਨਾਲ ਵੀ ਆਹ ਕੁਛ ਡਈਆਂ ਗੱਲਾਂ ਕਰਨੀ।
ਇਹ ਵੀ ਤਾਂ ਪਤਾ ਨਾ ਲੱਗਦਾ, ਸੁਣਦੀਆਂ ਰਹਿੰਦੀਆਂ।
ਚੱਲ ਠੀਕ ਆ, ਆਉਣੀ ਆ ਮੈਂ ਕਿਸੇ ਦਿਨ, ਭਾਵੇਂ ਮੈਨੂੰ ਚਾਚੇ ਘਰ ਹੀ ਆਉਣਾ ਪਵੇ।
ਚੰਗਾ ਚੰਗਾ।
ਚੰਗਾ। ਇਦਾਂ ਹੀ ਕਰਦੀ ਹੁਣ, ਜਾਨੀ ਆ ਕਿਸੇ ਦਿਨ, ਜੇ ਤੇ ਬੂਹਾ ਖੋਲ ਦੇਣਗੇ ਠੀਕ ਆ, ਨਹੀਂ ਤੇ ਚਾਚੇ ਘਰ ਹੀ ਜਾਊਂਗੀ ਸਿੱਧੀ ਤੇ ਉਧਰ ਹੀ ਗੱਲਬਾਤ ਕਰਕੇ ਨਾ ਤੇ ਲਾਂਭੋ ਲਾਂਭ ਹੀ ਮੈਂ ਪੈਲੀ ਦਾ ਕੰਮ ਨਿਬੇੜ ਕੇ ਆਉਣਾ। ਫੇਰ ਇਹਨਾਂ ਨੂੰ ਪਤਾ ਲੱਗੂਗਾ। ਧੱਕੇ ਤੇ ਹੁਣ ਵੀ ਮਾਰਨ ਡਏ ਆ ਤੇ ਮੁੜ ਕੇ ਵੀ ਇਹਨਾਂ ਮਾਰਨੇ ਹੀ ਆ। ਮਿਲਣਾ ਵਰਤਣਾ ਇਹਨਾਂ ਨੇ ਹੈ ਨਹੀਂਗਾ ਮੈਨੂੰ। ਹੁਣ ਮੈਂ ਪੈਲੀ ਵੇਚ ਕੇ ਨਾ ਤੇ ਪੈਸੇ ਜਿਹੜੇ ਉਹ ਆਪਣੇ ਨਾਂ ਜਮ੍ਹਾਂ ਕਰਾ ਲੈਣੇ ਆ। ਨਹੀਂ ਮਿਲਣਾ ਤੇ ਨਾ ਮਿਲਣ।
ਕੀ ਕਰਨ ਡਈ ਰੁਪਿੰਦਰ?
ਕੁਛ ਨੀ ਮੰਮੀ, ਕਰਨਾ ਕੀ ਆ, ਇਹਨੂੰ ਡਈ ਦੁੱਧ ਪਿਆਲਣ।
ਕੁੜ ਮੇਰੇ ਨਾਲ ਇੰਨਾ ਪਰਹੇਜ਼ ਕਰਨ ਡਏ ਤੁਸੀਂ, ਉਦਣ ਕਿੱਥੇ ਗਏ ਤੁਸੀਂ?
ਕਿੱਦਣ ਮੰਮੀ?
ਜਿੱਦਣ ਤੁਸੀਂ ਕੱਪੜੇ ਲੈਣ ਗਏ ਸੀ ਇਹਦੇ।
ਉਦਣ ਅਸੀਂ ਸ਼ਹਿਰ ਗਏ, ਤੁਹਾਨੂੰ ਦੱਸਿਆ ਸਹੀ ਆ।
ਤੇ ਹੋਰ ਕਿੱਥੇ ਗਏ ਸੀ?
ਕਿਤੇ ਵੀ ਨਹੀਂ ਗਏ, ਤੁਹਾਨੂੰ ਦੱਸਿਆ ਸਹੀ, ਪਹਿਲਾਂ ਇਹਨੂੰ ਟੀਕੇ ਲਵਾਏ ਆ।
ਜਿਹਨੂੰ ਤੁਸੀਂ ਧੱਕੇ ਮਾਰ ਕੇ ਤੁਸੀਂ ਬਾਹਰ ਕੱਢਿਆ ਸੀਗਾ ਉਦਣ, ਉਹਦੇ ਕੋਲ ਲੈਣ ਕੀ ਗਏ ਸੀ ਤੁਸੀਂ? ਮੈਨੂੰ ਤੂੰ ਆਂਦੇ ਫੋਨ ਵੀ ਨਾ ਕਰ ਉਹਨੂੰ।
ਤੁਹਾਨੂੰ ਕਿਹਨੇ ਦੱਸਿਆ?
ਅੱਛਾ, ਮੈਂ ਨਿਆਣੀ ਆ, ਮੈਨੂੰ ਪਤਾ ਨਹੀਂ ਲੱਗਾ ਕਿਸੇ ਗੱਲ ਦਾ, ਹੈਂ?
ਲੈ ਦੱਸ।
ਕਿੱਡੇ ਕੁ ਪਰਦੇ ਪਾ ਲੋਗੇ ਮੇਰੇ ਕੋਲ?
ਫੇਰ ਵੀ ਕਿਹਨੇ ਦੱਸਿਆ, ਉਹ ਤੇ ਫੇਰ ਹੀ ਪਤਾ ਲੱਗਾ ਆ।
ਜਿੰਨੇ ਮਰਜ਼ੀ ਦੱਸਿਆ ਹੋਵੇ, ਪਰ ਤੁਸੀਂ ਲੈਣ ਕੀ ਗਏ ਉੱਥੇ?
ਉਹ ਤੇ ਮੰਮੀ ਸੱਸ ਉਹਦੀ ਫੋਨ ਡਈ ਸੀ ਬਾਰ-ਬਾਰ ਕਰਨ ਵੀ ਤੁਸੀਂ ਆਓ ਕੁੜੀ ਨੂੰ ਲੈ ਕੇ, ਤੇ ਤਾਂ ਕਰਕੇ ਆਪਾਂ ਗਏ ਸੀ। ਤੇ ਜੇ ਅਸੀਂ ਪਹਿਲਾਂ ਇੱਥੇ ਘਰੇ ਦੱਸ ਦਿੰਦੇ ਤੇ ਤੁਸੀਂ ਸਾਨੂੰ ਜਾਣ ਨਹੀਂ ਸੀ ਦੇਣਾ, ਅਸੀਂ ਤਾਂ ਨਹੀਂ ਸੀ ਦੱਸਿਆ।
ਬਹੁਤ ਸੋਹਣੀ ਗੱਲ ਵਾ ਤੁਹਾਡੀ। ਨਹੀਂ, ਕੁੜੀ ਨੂੰ ਤੁਸੀਂ ਆਂਦੇ ਕਿਤੇ ਸਾਨੂੰ ਕਿਤੇ ਅੱਖੀਂ ਨਾ ਲੱਭੇ, ਤੇ ਤੁਸੀਂ ਉੱਥੇ ਲੈਣ ਕੀ ਗਏ ਸੀ?
ਉਹ ਮੰਮੀ, ਉਹਦੀ ਸੱਸ ਬਾਰ-ਬਾਰ ਫੋਨ ਕਰਨ ਡਈ ਸੀ, ਆਪਾਂ ਤਾਂ ਗਏ ਸੀ, ਆਪਾਂ ਉਹਦੇ ਵੱਲ ਥੋੜਾ ਗਏ ਸੀ।
ਜਿੰਨਾ ਮਰਜ਼ੀ ਕਰਦੀ ਰਹਿੰਦੀ ਉਹ। ਗਏ ਤੇ ਫੇਰ ਮੇਰੀ ਧੀ ਦੇ ਘਰ ਸੀ ਨਾ ਤੁਸੀਂ।
ਧੀ ਨੇ ਤੇ ਬਹੁਤ ਸਿੱਧੇ ਮੂੰਹ ਕਵਾ ਲਿਆ ਸੀ। ਕੁੜੀ ਵੱਲ ਵੇਖ ਕੇ ਤੇ ਉਦਾਂ ਹੀ ਉਹਨੇ ਪਾਸਾ ਵੱਟ ਲਿਆ ਸੀ।
ਤੇ ਜਦ ਤੁਸੀਂ ਉਹਦੇ ਨਾਲ ਬਹੁਤ ਸਿੱਧੀ ਕੀਤੀ ਆ ਨਾ ਕੰਮ।
ਉਹ ਮੰਮੀ, ਅਸੀਂ ਕੁਛ ਨਹੀਂ ਕਰਦੇ, ਠੀਕ ਆ ਨਾ?
ਜਦੋਂ ਘਰੋਂ ਕੱਢਿਆ ਸੀ, ਉਦੋਂ ਉਹਦਾ ਵੀ ਦਿਲ ਵਿੱਚ ਪੁੱਛਿਆ ਜਾਂਦਾ ਵੀ ਮੈਨੂੰ ਘਰੋਂ ਕੱਢਿਆ ਵਾ।
ਵੀ ਆਪਣੇ ਕਰਤੱਬੀ ਸਾਰਾ ਕੁਝ ਕਰਾਉਣ ਡਈ।
ਤੇ ਫਿਰ ਕਰਤੱਬੀ ਫਿਰ ਆਪਣੀ ਧੀ ਦਾ ਕਰਵਾ ਕੇ ਆਈ ਆ ਨਾ ਉੱਥੇ ਹੁਣ। ਚੰਗੀ
ਮੰਮੀ ਗਏ ਸੀ।
ਉਹਨਾਂ ਸੱਦਿਆ ਤੇ ਆਪਾਂ ਗਏ ਆ, ਇਹਦੇ ਵਾਂਗ ਥੋੜਾ ਵੀ ਚੁੱਕਿਆ ਮੂੰਹ ਤੇ ਤੁਰ ਪਏ।
ਅੱਛਾ, ਇਹ ਮੂੰਹ ਚੁੱਕ ਕੇ ਤੁਰਦੇ, ਤੁਸੀਂ ਨਹੀਂ ਤੁਰਦੇ? ਹੈਂ, ਜਾਂਦੇ ਤੁਸੀਂ ਕਿਸੇ ਬੰਨੇ ਤੇ ਆਉਂਦੇ ਤੁਸੀਂ ਕਿਸੇ ਬੰਨੇ ਹੋ।
ਚੱਲ ਮੰਮੀ, ਲੜੋ ਨਾ ਹੁਣ ਸਾਡੇ ਨਾਲ। ਗਏ ਸੀ ਤੇ ਬਸ ਗਏ ਸੀ।
ਗਏ ਸੀ ਤੇ ਗਏ ਸੀ।
ਤੇ ਇਹਦੇ ਵਿੱਚ ਤੁਸੀਂ ਕੋਈ ਇੰਨੇ ਔਖੇ ਹੋਣੇ, ਕੀ ਗੱਲ ਹੋਈ ਆ?
ਨਹੀਂ ਹੋਣਾ ਨਹੀਂ ਆ। ਤੁਸੀਂ ਲੈਣ ਕੀ ਗਏ ਫਿਰ? ਉਹਨਾਂ ਕਪੱਤ ਪਾਇਆ ਉਹਨਾਂ ਦੇ ਘਰ ਜਾ ਕੇ, ਤੁਸੀਂ ਲੈਣ ਕੀ ਗਏ ਉੱਥੇ ਤੁਸੀਂ?
ਤੇ ਜਦੋਂ ਸਾਨੂੰ ਬਾਰ-ਬਾਰ ਫੋਨ ਕਰਨ ਦੇ ਤੇ ਅਸੀਂ ਤਾਂ ਹੀ ਗਏ ਆ, ਆਪਣੀ ਸੱਸ ਨਾਲ ਗੱਲ ਕਰੇ। ਉਹ ਕੋ ਸੱਦਿਆ ਉਹਨੇ ਫਿਰ ਉਹਨੂੰ ਕਹਿੰਦੀ।
ਭਰਾ ਭਰਜਾਈ ਤੇ ਉਹਦੇ ਸੀ ਨਾ, ਉਹ ਤੇਰੇ ਕੀ ਲੱਗਦੇ ਜਿਨ੍ਹਾਂ ਦੇ ਮਿਲਣ ਚੱਲ ਗਈ ਸੀ ਤੂੰ?
ਮੰਮੀ, ਉਹ ਫਿਰ ਵੀ ਚੰਗੇ ਆ। ਜਿਹੜੀ ਤੁਹਾਡੀ ਕੁੜੀ ਆ ਨਾ, ਇਹੋ ਕਪੱਤ ਦੀ ਜੜ ਵਾ। ਨਾ ਇਹ ਉੱਥੇ ਉਹਨਾਂ ਨੂੰ ਟਿਕਣ ਦੇਂਦੀ ਆ, ਨਾ ਇਹ ਇੱਥੇ ਸਾਨੂੰ ਖਲੋਣ ਦਿੰਦੀ ਆ।
ਨਹੀਂ, ਉਹਨੇ ਰਫਲ ਫੜੀ ਆ?
ਦੋਵਾਂ ਘਰਾਂ ਦੇ ਵਿੱਚ ਪਵਾੜੇ ਪਾਏ ਨੇ ਕੱਲੀ ਨੇ।
ਨਹੀਂ, ਚੰਗਾ ਹੋ ਗਿਆ ਬਚ ਕੇ ਜੇ ਆ ਗਈ ਆ। ਉਹਨੇ ਨੀ ਤੁਹਾਨੂੰ ਬਾਹਰ ਕੱਢਿਆ, ਤੁਹਾਡੀ ਜਿਵੇਂ ਜਲੂਸ ਕੱਢਣਾ ਸੀ ਤੁਹਾਡਾ, ਉਹ ਉਹਨੇ ਕੱਢਣ ਦਾ ਹੱਕ ਹੁੰਦਾ।
ਤੇ ਕੱਢ ਲੈਂਦੀ।
ਆਹੋ, ਵੀ ਬਚ ਗਏ ਹੋ ਅਜੇ।
ਆਪੇ ਕੱਢ ਲੈਂਦੀ ਤਾਂ ਨਾ ਅਸੀਂ ਕਿਹੜਾ ਵੀ ਉੱਥੇ ਡਏ ਸੀ ਵੀ ਕਰ ਲੈਂਦੀ ਜੋ ਕਰਨਾ ਸੀ ਉਹਨੇ।
ਤੁਹਾਨੂੰ ਤੇ ਮਾਸਾ ਦੱਸ ਕੇ ਨਹੀਂ ਗਏ, ਮੈਂ ਅਸੀਂ ਟੀਕਾ ਲਵਾਉਣ ਚੱਲੇ ਆ, ਕੁੜੀ ਦੇ ਕੱਪੜੇ ਲੈਣ ਚੱਲੇ ਆ, ਐਡੇ ਫਰਵੇਜ ਮੇਰੇ ਨਾਲ।
ਤੇ ਤੁਸੀਂ ਕਿੱਦਾਂ ਝੂਠ ਬੋਲ ਬੋਲ ਕੇ ਕਹਿੰਦੇ ਸੀ ਵੀ ਫੋਨ ਮਾਸੀ ਦਾ ਆਇਆ ਤੇ ਉਹਦਾ ਆਇਆ? ਤੁਸੀਂ ਫੋਨਾਂ ਤੇ ਕਾਹਦੀਆਂ ਸਲਾਹਾਂ ਕਰਦੀਆਂ ਸੀ?
ਨਹੀਂ, ਜੋ ਮਰਜ਼ੀ ਮੈਂ ਕਰਾਂ ਨਾ ਕਰਾਂ, ਤੈਨੂੰ ਕੀ ਲੱਗੇ ਇਸ ਗੱਲ ਨਾਲ? ਮੈਂ ਮਾਸੀ ਨਾ ਕਰਾਂ, ਧੀ ਨਾ ਕਰਾਂ, ਜਿੰਨਾ ਮਰਜ਼ੀ ਕਰਾਂ ਮੈਂ।
ਨਹੀਂ, ਉਦੋਂ ਤਾਂ ਧੀ ਜਦੋਂ ਇੱਥੋਂ ਗੇਟੋਂ ਬਾਹਰ ਸੀ ਤਾਂ ਕਹਿੰਦੀ ਸੀ ਕਿ ਤੂੰ ਨਹੀਂ ਮੇਰੀ ਮਾਂ ਚਾਹੇ ਕਿੱਦਾਂ, ਤੇ ਹੁਣ ਮਾਂ ਦਾ ਚੇਤਾ ਆ ਗਿਆ ਉਹਨੂੰ ਫੇਰ।
ਮਾਂ ਮਾਂ ਹੀ ਰਹਿਣੀ ਆ ਉਹਦੀ।
ਰਹਿਣੀ ਤੇ ਫੇਰ ਕੋਈ ਨਾ ਕੋਈ ਇੱਥੇ ਕੰਮ ਹੋਇਆ ਹੀ ਲਓ ਵੇਖਿਓ।
ਜਦੋਂ ਕਰਾਉਂਦੇ ਆ ਤੇ ਫਿਰ ਹੋਣਾ ਹੀ ਆ ਫਿਰ ਕੀ, ਜਦੋਂ ਨਹੀਂ ਹਟਣਾ ਤੁਸੀਂ ਤੇ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਮੰਮੀ। ਉਹ ਤਾਂ ਐਵੇਂ ਚਾਰ ਦਿਨ ਰੋਟੀ ਨਹੀਂ ਮਿਲੀ ਤੇ ਤਾਂ ਮਿੱਠੇ ਪਿਆਰੇ ਹੋਏ, ਮੈਨੂੰ ਕਿਹੜਾ ਭੁਲੇਖਾ ਵਾ।
ਬਹੁਤ ਰੋਟੀਆਂ
ਬਸ ਆ ਗਏ ਨਾ ਉਸੇ ਲਾਈਨ ਤੇ ਫਿਰ।
ਜ਼ੋਰ ਰੋਟੀਆਂ ਦੇਣ ਡਏ ਹੋ ਤੁਸੀਂ।
ਚਲੋ ਕੋਈ ਨਹੀਂ, ਖਾ ਲਿਓ ਪਕਾ ਕੇ ਸ਼ਾਮਾਂ ਨੂੰ ਆਪੇ ਹੀ।
ਤੇ ਪਕਾ ਲੂੰਗੀ, ਮੇਰੇ ਕਿਹੜੇ ਹੱਥ ਹੈ ਨਹੀਂ ਆ ਨਾਲ।
ਆ ਤਾਂ ਖਾਓ ਫਿਰ, ਚਲੋ।
ਆਹੋ, ਜਿਹੜੀ ਇਹ ਤੂੰ ਗੱਲ ਕੀਤੀ ਆ ਨਾ, ਇਹਦਾ ਨਤੀਜਾ ਨਿਕਲੂਗਾ। ਦੋ ਚੌਂ ਦਿਨਾਂ ਦੇ ਵਿੱਚ ਹੀ ਤੈਨੂੰ ਨਿਕਲ, ਫਿਰ ਤੈਨੂੰ ਪਤਾ ਲੱਗੇਗਾ ਚੰਗੀ ਤਰ੍ਹਾਂ ਜਰਾ ਕੁ।
ਕੱਢਦੇ ਰਹੋ, ਅੱਗੇ ਬਥੇਰੇ ਨਤੀਜੇ ਕੱਢੇ ਆ ਤੁਸੀਂ ਤੇ। ਨਤੀਜੇ ਕੱਢਣੇ ਆ। ਦੱਸ ਗਏ, ਉਹਨਾਂ ਨੇ ਦੱਸ ਸਾਨੂੰ ਫੋਨ ਕੀਤਾ ਤੇ ਅਸੀਂ ਚੱਲ ਗਏ, ਤੇ ਇਹਦੇ ਵਿੱਚ ਔਖੇ ਹੋਣ ਵਾਲੀ ਕਿਹੜੀ ਗੱਲ ਵਾ ਭਲਾ ਏਡੀ? ਹੱਦ ਹੀ ਹੋਈ ਆ ਕਿਤੇ। ਹੁਣ ਉਧਰ ਉਧਰ ਹੀ ਹੋਣ ਡੈ ਪਈਆਂ ਮਾਵਾਂ ਧੀਆਂ ਦੀਆਂ ਸਲਾਹਾਂ, ਬਸ ਉਹ ਵੀ ਹੋਣ ਡੈ ਪਈ ਆ। ਹੁਣ ਫੇਰ ਵੇਖ ਲਓ ਕੋਈ ਨਾ ਕੋਈ ਕੰਮ ਇੱਥੇ ਹੋਇਆ ਹੀ ਲੈ।
ਫੇਰ ਮੰਮੀ ਕੀ ਆਂਦੀ ਤੈਨੂੰ?
ਉਹ ਮੰਮੀ ਨੇ ਫਿਰ ਕੀ ਕਹਿਣਾ ਵਾ, ਬਸ ਉਹੀ ਗੱਲਾਂ ਵੀ ਤੁਸੀਂ ਝੂਠ ਬੋਲ ਕੇ ਗਏ ਆ। ਉਹਨੇ ਉਸੇ ਵੇਲੇ ਭੈਣ ਨੇ ਫੋਨ ਕਰ ਦਿੱਤਾ ਵਾ ਤੇ ਸਾਰਾ ਚਿੱਠਾ ਦੇ ਦਿੱਤਾ ਮੈਨੂੰ ਵੀ ਲੈ ਆਹ ਕੋ ਹੋਇਆ ਵਾ ਉੱਥੇ।
ਫੋਨ ਤੇ ਉਹਨੇ ਕੀਤਾ ਹੋਣਾ ਉਦਾਂ ਹੀ, ਤੇ ਉਹਨੇ ਪੁੱਛਿਆ ਹੋਣਾ ਵੀ ਇੱਥੇ ਆਏ ਸੀ। ਮੰਮੀ ਨੂੰ ਕਿਹੜਾ ਪਤਾ ਸੀ ਵੀ ਅਸੀਂ ਉੱਥੇ ਗਏ ਆ।
ਤੇ ਮੰਮੀ ਨੂੰ ਦੱਸ ਕੇ ਵੀ ਨਹੀਂ ਨਾ ਜਾਣਾ, ਜੇ ਤੇ ਦੱਸ ਕੇ ਜਾਂਦੇ ਫਿਰ ਤੇ ਫਸਾਦ ਪਹਿਲਾਂ ਹੀ ਪੈ ਜਾਣਾ ਸੀ। ਜਾਣ ਦੀ ਤਾਂ ਗੱਲ ਦੂਰ ਸੀ।
ਕਹਿੰਦੀ ਹੋਣੀ ਆ ਵੀ ਤੁਸੀਂ ਇੱਥੋਂ ਧੱਕੇ ਮਾਰ ਕੇ ਕੱਢਿਆ ਤੇ ਤੁਸੀਂ ਉੱਥੇ ਕਰਨ ਗਏ।
ਹੁਣ ਮੈਂ ਕਿਹਾ ਉਹਨਾਂ ਵਿਚਾਰਿਆਂ ਨੇ ਫੋਨ ਕੀਤਾ ਸਿਆਣਿਆਂ ਬਿਆਣਿਆਂ ਨੇ।
ਆਹੋ।
ਤੇ ਜੇ ਆਪਾਂ ਨਾ ਜਾਂਦੇ ਫਿਰ ਉਹਨਾਂ ਨੇ ਕਹਿਣਾ ਸੀ ਵੀ ਲੈ ਹੁਣ ਇੰਨੀ ਵਾਰ ਕਿਹਾ ਤੇ ਆਏ ਨਹੀਂ ਆ, ਤੇ ਜੇ ਇਹੋ ਇਹਨਾਂ ਦੀ ਭੈਣ ਸੱਦਦੀ ਤੇ ਫਿਰ ਨਾ ਆਉਂਦੇ। ਹੁਣ ਸਿਆਣੇ ਬਿਆਣੇ ਦਾ ਲਿਓ ਲਿਹਾਜ਼ ਵੀ ਰੱਖਣਾ ਪੈਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਹੀਂ ਬਹੁਤਾ ਜਵਾਬ ਦੇਣਾ ਗਾੜੀ।
ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਬਸ ਇੰਨੀ ਕੁ ਗੱਲ ਹੀ ਦੱਸੀ ਆ ਵੀ ਗਏ ਸੀ ਤੇ ਗਏ ਸੀ ਬਸ। ਉਹ ਗਾੜੀ ਹੋਰ ਸਲਾਹਾਂ ਦੇਂਦੇ ਆ, ਤੁਹਾਡਾ ਨਤੀਜਾ ਮਾੜਾ ਨਿਕਲਣਾ ਵਾ, ਆਹ ਹੋਣਾ ਵਾ, ਪਤਾ ਨਹੀਂ ਕਿਹੜੇ ਨਤੀਜੇ ਕੱਢਣੇ ਆ ਹੁਣ ਇਹਨਾਂ ਨੇ।
ਆਹੋ। ਆਹ ਨਤੀਜਾ ਇਹਨਾਂ ਨੇ ਕੱਢਣਾ ਵਾ ਇੱਥੇ।
ਨਾ।
ਹੁਣ ਕਿ ਰੋਟੀ ਪਾਣੀ ਮਿਲਣ ਡਿਆ ਉਹਨਾਂ, ਚੁੱਪ ਕਰਕੇ ਖਾਈ ਜਾ। ਜੇ ਉਹਨਾਂ ਵਿਚਾਰਿਆਂ ਹੁਣ ਸੱਦਿਆ ਸੀ ਤੇ ਅਸੀਂ ਜਾਣਾ ਤੇ ਹੈ ਹੀ।
ਉਹ ਕੁੜੀ ਨੇ ਬਸ ਹੁਣ ਫੋਨ ਤੇ ਫੋਨ ਧਰਿਆ ਵਾ, ਦਿਹਾੜੀ ਦਾ ਦੋ ਦੋ ਵਾਰੀ ਆਉਂਦਾ, ਤਿੰਨ ਤਿੰਨ ਵਾਰੀ ਆਉਂਦਾ ਵਾ, ਪਤਾ ਨਹੀਂ ਵੀ ਕਿਹੜੀਆਂ ਸਲਾਹਾਂ ਕਰਦੀਆਂ ਵਾ ਤੇ ਕਿਹੜੀਆਂ ਨਹੀਂ ਕਰਦੀਆਂ।
ਉਹ ਚੱਲ ਕੋਈ ਗੱਲ ਨਹੀਂ, ਸਲਾਹਾਂ ਇਹਨਾਂ ਕਿਹੜੀਆਂ ਕਰਨੀਆਂ ਵਾ, ਇਹੋ ਕਰਨੀਆਂ ਵਾ ਵੀ ਕੁੜੀ ਨੂੰ ਨਾ ਚੁੱਕਿਆ ਕਰ, ਤੂੰ ਕੰਮ ਨਾ ਕਰਿਆ ਕਰ।
ਨਾ। ਪੁੱਠੀ ਮਤੀ ਦੇਣੀ ਆ।
ਆਹ ਕਿਹੜੀ ਕੋਈ ਸਿੱਧੀ ਦੇਣੀ ਇਹਨਾਂ ਨੇ।
ਜਿੱਦਾਂ ਪਹਿਲਾਂ ਦਿੰਦੇ ਸੀ ਉਦਾਂ ਹੀ ਹੁਣ ਦੇਣੀ ਆ। ਇਹ ਥੋੜਾ ਕਹਿਣਾ ਵੀ ਚਾਹੇ ਤੁਸੀਂ ਨਹੁੰ ਸੱਸ ਰਲ ਮਿਲ ਕੇ ਕੰਮ ਕਰ ਲਓ।
ਉਹ ਤਾਂ ਮੈਨੂੰ ਅੱਗੇ ਪਤਾ ਸੀ ਵੀ ਉਹਨੇ ਫੋਨ ਕਰਨਾ ਵਾ ਤੇ ਉਦੋਂ ਹੀ ਕਪੱਤ ਪੈ ਜਾਣਾ ਵਾ ਘਰ 'ਚ, ਮੈਨੂੰ ਤੁਸੀਂ ਦੱਸ ਕੇ ਨਹੀਂ ਗਏ।
ਨਾਲੇ ਗਏ ਆ ਤੇ ਦੱਸ ਇੰਨਾ ਹੀ ਬੰਦਾ ਸੋਚੇ ਵੀ ਚੱਲ ਤੇਰੀ ਕੁੜੀ ਕੋਲ ਹੀ ਗਏ ਆ, ਅਸੀਂ ਕਿਹੜਾ ਕਿਸੇ ਬਗਾਨੇ ਕੋਲ ਚੱਲ ਗਏ ਸੀ।
ਤੇ ਕੁੜੀ ਨੇ ਕਿਹੜਾ ਕਿਤੇ ਚੁੱਕ ਲਿਆ ਸੀ ਜਾਂਦਿਆਂ ਨੂੰ ਕੁੜੀ ਨੂੰ?
ਨਹੀਂ, ਮੈਂ ਤਾਂ ਦੱਸਿਆ ਸੀ।
ਆਹ।
ਮੈਂ ਹੁਣ ਤੇ ਕਿਤੇ ਇੰਨਾ ਚਾਅ ਕੀਤਾ ਕਿਤੇ ਭਤੀਜੀ ਦਾ ਕੋਈ ਗੱਲ ਨਹੀਂ ਕਰਨ ਵਾਲੀ।
ਉਹ ਠੰਡਾ ਜਿਹਾ ਫੜਾ ਕੇ ਤੇ ਮੁੜ ਕੇ ਆਈ ਨਹੀਂ ਲਾਗੇ ਉਹ।
ਨਾ।
ਚਾਹ ਵੀ ਮੇਰੇ ਹਿਸਾਬ ਨਾਲ ਮਾਸੀ ਨੇ ਬਣਾਈ, ਉਹਨੇ ਵੀ ਨਹੀਂ ਬਣਾਈ।
ਇਹੋ ਜਿਹੀਆਂ ਭੂਆ ਤੇ ਮੈਂ ਨਹੀਂ ਘਰ ਘਰ ਹੋਣ ਤੇ ਫਿਰ ਤੇ ਕਿਤੇ।
ਅਸੀਂ ਉੱਥੇ ਬਰਾਂਡੇ 'ਚ ਬੈਠੇ ਸੀ ਨਾ, ਉੱਥੇ ਆਵਾਜ਼ ਸੁਣਦੀ ਸੀ।
ਹੂੰ।
ਮਾਸੀ ਡਈ ਸੀ ਅੰਦਰ ਬੋਲਣ, ਕਹਿੰਦੀ ਮੇਰੇ ਕੋਲ ਨਹੀਂ ਚਾਹ ਚੂਹ ਬਣਦੀ, ਆਪੇ ਬਣਾ ਲਾ, ਸੱਦੇ ਵੀ ਤੂੰ ਹੀ ਆ।
ਅੱਛਾ। ਉਹਦੇ ਤੋਂ ਉਦੋਂ ਮੂੰਹ ਦਾ ਪਤਾ ਲੱਗ ਗਿਆ ਸੀ
ਨਾ।
ਜਦੋਂ ਵੇਖ ਲਿਆ ਸੀ ਸਾਨੂੰ ਵੀ ਇਹ ਆਏ ਆ।
ਉਹ ਚੱਲ ਕੋਈ ਗੱਲ ਨਹੀਂ, ਚਾਹ ਬਣਾ ਯਾਰ ਘੁੱਟ।
ਹੈ ਤਾਂ ਸਹੀ ਆ।
ਕੁੜੀ ਸੁੱਤੀ ਆ?
ਆਹ ਕੁੜੀ ਸੁੱਤੀ ਆ।
ਹਾਂ, ਚਾਹ ਬਣਾ ਕੇ ਤੇ ਲਿਆ ਉੱਥੇ ਯਾਰ, ਸਿਰ ਪੀੜ ਕਰਨ ਡਿਆ ਮੇਰਾ।
ਮੈਂ ਚਾਹ ਤੇ ਬਣਾਉਣੀ ਆ, ਪਰ ਮੈਨੂੰ ਇੱਕ ਗੱਲ ਦਾ ਡਰ ਜਿਹਾ ਲੱਗੀ ਜਾਂਦਾ ਵਾ, ਫੇਰ ਇਹਨਾਂ ਮਾਵਾਂ ਧੀਆਂ ਨੇ ਕੋਈ ਸਕੀਮ ਕੱਢ ਲਈ ਤੇ ਫਿਰ ਕੀ ਕਰਾਂਗੇ?
ਹਾਂ। ਉਹ ਨਹੀਂ ਘਟਦੀਆਂ ਕੋਈ ਵੀ, ਅੱਗੇ ਵੀ ਘਟਦੀਆਂ ਰਹੀਆਂ ਵਾਂ, ਅੱਗੇ ਕਿਹੜੀਆਂ ਨਹੀਂ ਘਟਦੀਆਂ।
ਪਰ ਮੈਨੂੰ ਲੱਗਦਾ ਵਾ ਨਾ ਇਹ ਕੋਈ ਨਾ ਕੋਈ ਨਾ ਸਲਾਹ ਡਈਆਂ ਵਾ ਕਰਨ, ਘੁਣ ਘੁਣ ਮੰਮੀ ਵੀ ਕਰਦੀ ਰਹਿੰਦੀ ਆ ਤੇ ਪਤਾ ਨਹੀਂ ਵੀ ਕੀ ਕਰਦੀਆਂ ਵਾ।
ਕੋਈ ਗੱਲ ਨਹੀਂ, ਇਹਨਾਂ ਦੀ ਸਲਾਹ ਦਾ ਵੀ ਪਤਾ ਲੱਗ ਜਾਣਾ ਵਾ। ਕਿਸੇ ਦਿਨ ਕਰ ਲਾਂਗਾ ਮੈਂ ਫੇਰ ਮਾਸੀ ਨੂੰ ਫੋਨ, ਉਹਨੂੰ ਪਤਾ ਲੱਗ ਜਾਣਾ ਸਾਰੀਆਂ ਗੱਲਾਂ ਦਾ, ਉਹਨੇ ਦੱਸ ਦੇਣਾ ਮੈਨੂੰ ਤੇ ਫਿਰ ਕੋਈ ਨਹੀਂ ਪੁੱਛ ਲਾਂਗੇ ਇਹਨਾਂ ਨੂੰ, ਇਹਦੀ ਸਲਾਹ ਕਰਨਗੀਆਂ।
ਉਹ ਹੀ ਗੱਲ ਸਮਝ ਨਹੀਂ ਲੱਗਦੀ ਵੀ ਕੀ ਕਰਦੀਆਂ ਤੇ ਕੀ ਨਹੀਂ ਕਰਦੀਆਂ।
ਨਾ। ਚੱਲ ਬਣਾ ਤੂੰ ਚਾਹ, ਐਵੇਂ ਨਾ ਟੈਨਸ਼ਨ ਲਈ ਜਾ।
ਚਲੋ ਠੀਕ ਆ। ਕੰਮ ਕੁੰਮ ਵੀ ਕੀ ਕਰਨਾ ਹੁੰਦਾ ਵਾ, ਬਸ ਉਹ ਕੰਮ ਫੇਰ ਘਰ ਦੇ ਵਿੱਚ ਸ਼ੁਰੂ ਹੋ ਗਏ ਆ। ਨਹੀਂ ਤੇ ਕਿੰਨੇ ਸੋਹਣੇ ਕਿੰਨੇ ਵਧੀਆ ਦਿਨ ਲੰਘਦੇ ਰਹੇ ਆ, ਕਿਤੇ ਰਲ ਮਿਲ ਕੇ ਕੰਮ ਕਰ ਲੈਣਾ, ਕਿਤੇ ਪਤਾ ਹੀ ਨਹੀਂ ਸੀ ਲੱਗਦਾ ਦਿਨ ਕਿੱਥੇ ਲੰਘ ਜਾਂਦਾ। ਬਸ ਹੁਣ ਉਹ ਕਲਾ ਫੇਰ ਸ਼ੁਰੂ ਹੋ ਗਈ ਆ।